ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਇੱਕ ਜਗ੍ਹਾ ਨੌਕਰੀ ਕਰਦਾ ਹੈ, ਛੇ ਅੱਠ ਮਹੀਨੇ, ਸਾਲ ਨਹੀਂ ਹੁੰਦਾ, ਉਹ ਪੰਜ ਹਜ਼ਾਰ ਰੁਪਏ ਵਧਾ ਕੇ ਦੂਜੀ ਜਗ੍ਹਾ ਆਪਣੀ ਆਫਰ ਲੈਟਰ ਭੇਜ ਦਿੰਦਾ।
ਹੂੰ
ਜਿਹੜੇ ਅੱਜ ਕੱਲ੍ਹ ਦਾ ਯੂਥ ਹੈ, ਉਹਨੂੰ ਇੰਸਟੈਂਟ ਉਹ ਚਾਹੀਦਾ।
ਹੂੰ
ਅੱਜ ਕੱਲ੍ਹ ਐਸੇ ਕਰਕੇ ਤੇ ਫਰਾਡ ਹੈ, ਸਾਰਾ ਕੁਝ ਜ਼ਿਆਦਾ ਵੱਧ ਗਿਆ। ਮੈਂ ਆਪਣਾ ਸਫ਼ਰ ਦੋ ਹਜ਼ਾਰ ਅੱਠ ਵਿੱਚ ਰੋਜ਼ਾ ਹਰਬਲ ਦੇ ਨਾਂ ਤੋਂ ਸਟਾਰਟ ਕੀਤਾ, ਆਪਣੀ ਸਟੱਡੀਜ਼ ਕੰਪਲੀਟ ਕਰਨ ਤੋਂ ਬਾਅਦ।
ਹੂੰ ਆਯੂਰ ਹਰਬਲ ਆਪਣੇ ਆਪ 'ਚ ਇੱਕ ਨਾਮ ਹੈ, ਇੱਕ BRAND ਹੈ, ਤੇ ਆਯੂਰ ਹਰਬਲ ਨੂੰ ਛੱਡ ਕੇ ਤੁਸੀਂ ਰੋਜ਼ਾ ਹਰਬਲ ਨੂੰ ਇੰਟਰੋਡਿਊਸ ਕੀਤਾ, ਇਹਦੇ ਪਿੱਛੇ ਇੱਕ ਸਟੋਰੀ ਕੀ ਹੈ?
ਆਯੂਰ ਵਿੱਚ ਹੀ ਅਗਰ ਮੈਂ ਆਪਣਾ ਕਰੀਅਰ ਸਟਾਰਟ ਕਰਦਾ ਤੇ ਮੈਂ ਉੱਥੇ ਕੁਝ ਨਹੀਂ ਸਿੱਖ ਪਾਉਂਦਾ।
ਹੂੰ
ਅੱਠ ਫੁੱਟ ਬਾਏ ਅੱਠ ਫੁੱਟ ਦੇ ਕਮਰੇ ਵਿੱਚੋਂ ਆਯੂਰ ਹਰਬਲ ਸਟਾਰਟ ਹੋਇਆ ਸੀਗਾ।
ਹੂੰ
ਉੱਥੋਂ ਉਹਨਾਂ ਨੇ ਆਪਣੀ ਜਰਨੀ ਸਟਾਰਟ ਕੀਤੀ ਉੱਨੀ ਸੌ ਪਚਾਸੀ ਵਿੱਚ।
ਹੂੰ
ਜਿਹੜੇ ਐਂਟਰਪ੍ਰੈਨਿਓਰ ਨੇ, ਉਹ ਢੂੰਡ ਰਹੇ ਨੇ ਵਧੀਆ ਤੋਂ ਵਧੀਆ ਬੰਦੇ ਉਹਨਾਂ ਨੂੰ ਮਿਲ ਜਾਣ।
ਹੂੰ
ਦੂਜੇ ਪਾਸੇ ਜਿਹੜੇ ਯੂਥ ਹੈਗੇ ਨੇ, ਉਹ ਚਾਹ ਰਹੇ ਨੇ ਵਧੀਆ ਤੋਂ ਵਧੀਆ ਸਾਨੂੰ ਕੰਪਨੀਆਂ ਮਿਲ ਜਾਣ, ਬਟ ਦੋਨੋਂ ਪਾਸੇ ਕਿੱਲਤ ਹੈਗੀ ਹੈਗੀ ਹੈ।
ਫਤਿਹ ਟੀਵੀ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿਰਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਫਤਿਹ ਟੀਵੀ ਦੀ ਖਾਸ ਪੇਸ਼ਕਸ਼ ਪ੍ਰੋਗਰਾਮ ਵਿਸ਼ੇਸ਼ ਮੁਲਾਕਾਤ, ਜਿਹਦੇ ਵਿੱਚ ਅਸੀਂ ਮੁਲਾਕਾਤ ਕਰਦੇ ਹਾਂ ਕੁਝ ਇਹੋ ਜਿਹੀ ਪਰਸਨੈਲਿਟੀਜ਼ ਦੇ ਨਾਲ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਮੁਕਾਮ ਹਾਸਲ ਕੀਤੇ ਹਨ। ਔਰ ਤੁਸੀਂ ਦੇਖ ਰਹੇ ਹੋਗੇ ਕਿ ਪਿਛਲੇ ਕੁਝ ਦਿਨਾਂ ਤੋਂ ਅਸੀਂ ਤੁਹਾਨੂੰ ਉਹਨਾਂ ਪਰਸਨੈਲਿਟੀਜ਼ ਨਾਲ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਕਿ ਐਂਟਰਪ੍ਰੀਨਿਓਰਸ਼ਿਪ 'ਚ ਜਿਨ੍ਹਾਂ ਨੇ ਆਪਣਾ ਨਾਮ ਕਮਾਇਆ ਹੈ। ਸੋ ਇਸੇ ਹੀ ਕੜੀ ਵਿੱਚ ਅੱਜ ਅਸੀਂ ਜਿਨ੍ਹਾਂ ਨੂੰ ਮਿਲਣ ਜਾ ਰਹੇ ਹਾਂ, ਉਹ ਹਨ ਦੀਪਿੰਦਰ ਸਿੰਘ ਜੀ, ਰੋਜ਼ਾ ਹਰਬਲ ਕੇਅਰ ਤੋਂ। ਸੋ ਜਦੋਂ ਇਹਨਾਂ ਨੂੰ ਮਿਲੀ ਤਾਂ ਮੇਰੇ ਮਨ ਵਿੱਚ ਇੱਕ ਬਹੁਤ ਵਧੀਆ ਖਿਆਲ ਵੀ ਆਇਆ। ਮੈਨੂੰ ਸੁਰਜੀਤ ਪਾਤਰ ਸਾਹਿਬ ਜੀ ਦੀਆਂ ਕੁਝ ਸਤਰਾਂ ਯਾਦ ਆਈਆਂ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ। ਸੋ ਇਹੋ ਜਿਹੀ ਪਰਸਨੈਲਿਟੀ ਨੇ ਸਾਡੇ ਅੱਜ ਦੇ ਸਾਡੇ ਗੈਸਟ ਦੀਪਿੰਦਰ ਸਿੰਘ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਤੋਂ ਉਹਨਾਂ ਦੀ ਲਾਈਫ ਜਰਨੀ ਉਹਨਾਂ ਦੀ ਲਾਈਫ ਜਰਨੀ ਸੁਣਦੇ ਹਾਂ ਤੇ ਇਨਸਪਾਇਰ ਹੁੰਦੇ ਹਾਂ ਕਿ ਕਿਸ ਤਰ੍ਹਾਂ ਉਹ ਐਂਟਰਪ੍ਰੀਨਿਓਰਸ਼ਿਪ ਵਿੱਚ ਆਏ ਨੇ ਤੇ ਕਿਸ ਤਰ੍ਹਾਂ ਉਹਨਾਂ ਨੇ ਅੱਜ ਇਹ ਮੁਕਾਮ ਹਾਸਲ ਕੀਤਾ ਹੈ। ਤਾਂ ਸਭ ਤੋਂ ਪਹਿਲਾਂ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਮੈਂ
ਸੋ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ।
Thank you ਜੀ, thank you.
ਤੇ ਦੀਪਿੰਦਰ ਸਿੰਘ ਜੀ, ਮੈਂ ਤੁਹਾਨੂੰ ਜਿਵੇਂ ਇੰਟਰੋਡਿਊਸ ਕੀਤਾ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਤੋ ਇਹ ਜਿਹੜਾ ਸਫ਼ਰ ਤੁਹਾਡਾ ਸਟਾਰਟ ਹੋਇਆ, ਇਹ ਮੈਂ ਇਸ ਤੇ ਛੋਟੀ ਜਿਹੀ ਇੱਕ ਝਾਤ ਜਿਹੜੀ ਹੈ ਉਹ ਮੈਂ ਚਾਹਾਂਗੀ ਤੁਸੀਂ ਆਪਣੇ ਜੀਵਨ ਤੇ ਮਾਰੋ ਕਿ ਕਿਸ ਤਰ੍ਹਾਂ ਇਹ ਤੁਹਾਡਾ ਸਫ਼ਰ, ਤੁਹਾਡਾ ਬਰਥ ਐਂਡ then qualification, ਕਿੱਥੇ ਤੁਹਾਡੀ ਫੈਮਿਲੀ ਹਿਸਟਰੀ, ਇਹ ਛੋਟੀ ਜਿਹੀ ਸਾਰੀ ਡਿਸਕ੍ਰਿਪਸ਼ਨ ਸਾਨੂੰ ਦਿਓ।
ਹਾਂਜੀ, ਮੈਂ ਪੂਰਾ ਆਪਣਾ ਉੱਨੀ ਸੌ ਸਤਾਸੀ ਵਿੱਚ ਪੈਦਾ ਹੋਇਆ।
ਤੇ ਆਪਣਾ ਦਿੱਲੀ ਵਿੱਚ ਪੈਦਾ ਹੋਇਆ ਮੈਂ ਤੇ ਆਪਣਾ ਫੈਮਿਲੀ ਬਿਜ਼ਨਸ ਸੀਗਾ। ਪਾਪਾ ਨੇ ਮੇਰੇ ਅਯੂਰ ਹਰਬਲਸ ਦੇ ਨਾਂ ਦਾ ਸੁਣਿਆ ਹੋਣਾ ਸਾਰਿਆਂ ਨੇ, ਤੇ ਉਹਨਾਂ ਨੇ ਸਟਾਰਟ ਕੀਤਾ ਤੇ ਉੱਨੀ ਸੌ ਪਚਾਸੀ ਵਿੱਚ ਉਹਨਾਂ ਨੇ ਸਟਾਰਟ ਕੀਤਾ ਤੇ ਮੈਂ ਉੱਨੀ ਸੌ ਸਤਾਸੀ ਵਿੱਚ ਪੈਦਾ ਹੋਇਆ।
ਓਕੇ।
ਤੇ ਬਚਪਨ ਤੋਂ ਹੀ ਫੈਮਿਲੀ ਬਿਜ਼ਨਸ ਵਿੱਚ ਸੀਗੇ ਤੇ ਇਹ ਛੋਟਾ ਛੋਟੇ ਤੋਂ ਲੈ ਕੇ ਕਿੱਦਾਂ ਅਸੀਂ ਪੂਰੇ ਇੰਨੇ ਵੱਡੇ ਮੁਕਾਮ ਤੱਕ ਪਹੁੰਚੇ ਹਾਂ, ਤੇ ਉਹ ਪੂਰੀ ਥੋਰੋ ਜਰਨੀ ਮੈਂ ਬਚਪਨ ਤੋਂ ਹੀ ਆਪਣੀ ਪੂਰੀ ਫੈਮਿਲੀ ਨੂੰ ਦੇਖੀ। ਇੱਕ ਛੋਟੀ ਜਿਹੀ ਜਗ੍ਹਾ ਤੋਂ ਹੋ ਕੇ ਫਿਰ ਵੱਡਾ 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 ਕਰਦੇ ਕਰਦੇ ਹੁਣ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ। ਤੇ ਉਹਨੂੰ ਹੀ ਦੇਖਦੇ ਹੋਏ ਅਤੇ ਆਪਣੀ ਪਾਪਾ ਦੀ ਮਿਹਨਤ ਨੂੰ ਦੇਖਦੇ ਹੋਏ ਮੈਨੂੰ ਵੀ ਬਚਪਨ ਤੋਂ ਹੀ ਸ਼ੌਂਕ ਸੀਗਾ ਕਿ ਮੈਂ ਵੀ ਕੁਛ ਐਂਟਰਪ੍ਰੈਨਿਓਰ ਬਣਨਾ, ਅਤੇ ਉਸੇ ਰਾਹ ਦੇ ਨਾਲ ਚਲਦੇ ਚਲਦੇ ਮੈਂ ਵੀ ਹੁਣ ਅੱਜ ਇੱਕ ਮੁਕਾਮ 'ਤੇ ਐਂਟਰਪ੍ਰੈਨਿਓਰ ਬਣਨਾ, ਜਿਹਦੇ ਵਿੱਚ ਮੈਂ ਆਪਣਾ ਸਫ਼ਰ ਦੋ ਹਜ਼ਾਰ ਅੱਠ ਵਿੱਚ ਰੋਜ਼ਾ ਹਰਬਲ ਦੇ ਨਾਂ ਤੋਂ ਸਟਾਰਟ ਕੀਤਾ। ਆਪਣੀ ਸਟੱਡੀਜ਼ ਕੰਪਲੀਟ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਕਿ ਬਈ ਇੱਦਾਂ ਬਿਨਾਂ ਪੜ੍ਹਾਈ ਤੋਂ ਮੈਂ ਕੁਛ ਨਹੀਂ ਕਰਾਂਗਾ, ਚਾਹੇ ਜਿੰਨਾ ਮਰਜ਼ੀ ਇਨਫਰਾਸਟਰਕਚਰ ਕਿਉਂ ਨਾ ਹੋਏ, ਜਦ ਤੱਕ ਤੁਸੀਂ ਪੜ੍ਹ ਲਿਖ ਨਹੀਂ ਜਾਂਦੇ ਹੋ ਤਾਂ ਤੱਕ ਤੁਹਾਨੂੰ ਕੁਛ ਨਹੀਂ ਮੁਕਾਮ ਹਾਸਿਲ ਹੋਏਗਾ।
ਹੂੰ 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 ਹੂੰ
ਅਤੇ ਮੈਂ ਆਪਣੀ ਹਾਇਰ ਸਟੱਡੀਜ਼, ਗ੍ਰੈਜੂਏਸ਼ਨ, ਆਪਣੀ ਪੋਸਟ ਗ੍ਰੈਜੂਏਸ਼ਨ ਕੰਪਲੀਟ ਦੋ ਹਜ਼ਾਰ ਅੱਠ ਵਿੱਚ ਕਰਕੇ ਅਤੇ ਫਿਰ ਮੈਂ ਆਪਣਾ ਇੱਕ ਛੋਟੇ ਜਿਹੇ ਯੂਨਿਟ ਤੋਂ ਆਪਣਾ ਦਿੱਲੀ ਝੰਡੇਵਾਲਾ ਵਿੱਚ ਸਟਾਰਟ ਕੀਤਾ। ਉੱਥੇ ਤਿੰਨ ਸੌ ਸਕੁਏਅਰ ਫੀਟ ਦਾ ਕਮਰਾ ਸੀਗਾ ਜਿੱਥੋਂ ਅਸੀਂ ਸਟਾਰਟ ਕੀਤਾ।
ਹੂੰ ਹੂੰ
ਉੱਥੋਂ ਪਹਿਲੇ ਮੈਨੂੰ ਉਹਨਾਂ ਨੇ ਸਿਖਾਇਆ ਕਿ ਕਿੱਦਾਂ ਲੈਂਦੇ ਹਾਂ, ਜਗ੍ਹਾ ਲਿੱਤੀ, ਜਗ੍ਹਾ ਲੈ ਕੇ ਫਿਰ ਲਾਇਸੈਂਸ ਕਿੱਦਾਂ ਲੈਂਦੇ ਹਾਂ।
ਹੂੰ ਹੂੰ
ਫਿਰ ਅਸੀਂ ਇੱਕ ਆਪਣਾ ਪਹਿਲਾ ਯੂਨਿਟ ਦੋ ਹਜ਼ਾਰ ਨੌ ਵਿੱਚ ਗੁੜਗਾਵਾਂ ਵਿੱਚ ਉਦਯੋਗ ਵਿਹਾਰ ਵਿੱਚ ਪਾਇਆ ਅਤੇ ਉੱਥੋਂ ਹੀ ਉਹਨਾਂ ਨੇ ਮੈਨੂੰ ਬੇਸਿਕਸ ਟ੍ਰੇਨਿੰਗ ਨਾਲ ਦੇ ਨਾਲ ਦੇਣੀ ਸ਼ੁਰੂ ਕਰ ਦਿੱਤੀ ਸੀ।
ਹੂੰ ਹੂੰ
ਪਲੱਸ ਜਦ ਛੋਟੇ ਹੁੰਦੇ ਸੀਗੇ ਨੌਵੀਂ ਦਸਵੀਂ ਵਿੱਚ, ਤਾਂ ਪਾਪਾ ਦੇ ਨਾਲ ਕਦੇ ਕਦੇ ਆਫਿਸ ਜਾਣਾ, ਚੀਜ਼ਾਂ ਸਿੱਖਣੀਆਂ, ਕਿੱਦਾਂ ਕੰਮ ਹੁੰਦਾ ਹੈ, ਕਿੱਦਾਂ ਮੈਨੇਜਮੈਂਟ ਚੱਲਦੀ ਹੈ, ਅਤੇ ਉਹ ਮੈਨੇਜਮੈਂਟ ਸਕਿੱਲਸ ਅਤੇ ਇਹ ਸਾਰਾ ਕੁਝ ਬਚਪਨ ਤੋਂ ਹੀ ਸਾਨੂੰ ਮਿਲਿਆ ਹੈ।
ਹੂੰ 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 ਹੂੰ
ਮਤਲਬ ਸਾਨੂੰ ਸਿੱਖਣਾ, ਕਿੱਥੇ ਟ੍ਰੇਨਿੰਗ ਕਰਨ ਦੀ ਲੋੜ ਇੱਦਾਂ ਜ਼ਿਆਦਾ ਨਹੀਂ ਪਈ, ਘਰੋਂ ਹੀ ਮੈਂਟੋਰਸ਼ਿਪ ਘਰੋਂ ਹੀ ਮਿਲਦੀ ਜਾ ਰਹੀ ਸੀਗੀ ਅਤੇ ਜਿਹਦੇ ਨਾਲ ਅਸੀਂ ਇਸ ਮੁਕਾਮ 'ਤੇ ਅੱਜ ਪਹੁੰਚੇ ਹਾਂ।
ਮਤਲਬ ਘਰੋਂ ਹੀ, ਹਾਂ, ਘਰੋਂ ਹੀ ਸਭ ਕੁਝ ਮੈਂਟੋਰਸ਼ਿਪ ਮਿਲ ਰਹੀ ਸੀਗੀ, ਸ਼ਿਪ ਮਿਲ ਰਹੀ ਹੈ। ਹੂੰ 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 ਇਹ 'ਚ ਇੱਕ ਮੈਂ ਛੋਟਾ ਜਿਹਾ ਕੁਐਸਚਨ ਮੈਂ ਪੁੱਛਣਾ ਚਾਹਾਂਗੀ।
ਹਾਂਜੀ।
ਅਯੂਰ ਹਰਬਲ ਆਪਣੇ ਆਪ 'ਚ ਇੱਕ ਨਾਮ ਹੈ, ਇੱਕ BRAND ਹੈ, ਹੈ ਨਾ?
ਹਾਂਜੀ।
ਤੇ ਅਯੂਰ ਹਰਬਲ ਨੂੰ ਛੱਡ ਕੇ ਤੁਸੀਂ ਕਹਿ ਤੁਸੀਂ ਰੋਜ਼ਾ ਹਰਬਲ ਨੂੰ ਇੰਟਰੋਡਿਊਸ ਕੀਤਾ ਜਿਹੜਾ, ਤੇ ਮੈਂ ਜਾਣਨਾ ਚਾਹਾਂਗੀ ਇਹਦੇ ਪਿੱਛੇ ਇੱਕ ਸਟੋਰੀ ਕੀ ਹੈ?
ਹਾਂਜੀ। ਇਹਦੇ ਪਿੱਛੇ ਸਟੋਰੀ ਇਹ ਹੈਗੀ ਹੈ ਕਿ ਅਯੂਰ ਹਰਬਲ ਜਿਹੜਾ BRAND ਹੈ ਉਹ ਮੇਰੇ ਪਾਪਾ ਨੇ ਸਟਾਰਟ ਕੀਤਾ ਸੀਗਾ।
ਹੂੰ ਹੂੰ
ਉਹਦੇ ਵਿੱਚ ਉਹ ਆਪਣੇ ਦੋਨੋਂ ਬ੍ਰਦਰਸ, ਮੇਰੇ ਵੱਡੇ ਚਾਚਾ ਜੀ ਅਤੇ ਛੋਟੇ ਚਾਚਾ ਜੀ ਨੂੰ ਨਾਲ ਲੈ ਕੇ ਆਏ ਅਤੇ ਇੱਕ ਛੋਟੇ ਜਿਹੇ ਮੈਂ ਮੈਂ ਕਹਿੰਦਾ ਪੰਜ ਅੱਠ ਫੁੱਟ ਬਾਏ ਅੱਠ ਫੁੱਟ ਦੇ ਕਮਰੇ ਵਿੱਚੋਂ ਅਯੂਰ ਹਰਬਲ ਸਟਾਰਟ ਹੋਇਆ ਸੀਗਾ।
ਹੂੰ ਹੂੰ ਹੂੰ
ਉੱਥੋਂ ਉਹਨਾਂ ਨੇ ਆਪਣੀ ਜਰਨੀ ਸਟਾਰਟ ਕੀਤੀ ਉੱਨੀ ਸੌ ਪਚਾਸੀ ਵਿੱਚ ਅਤੇ ਨਾਲ ਨਾਲ ਆਪਣੇ ਦੋਨੋਂ ਚਾਚਾ ਜੀ ਵੀ ਤਾਂ ਪੜ੍ਹ ਰਹੇ ਸੀਗੇ, ਫਿਰ ਉਹਨਾਂ ਨੂੰ ਨਾਲ ਇੱਕ ਪਹਿਲੇ ਇੱਕ ਜੁਆਇਨ ਕੀਤੇ, ਫਿਰ ਦੂਜੇ ਜੁਆਇਨ ਕੀਤੇ।
ਹੂੰ ਹੂੰ
ਫਿਰ ਉਹਨਾਂ ਨੇ ਆਪਣਾ ਧੀਰੇ ਧੀਰੇ ਇਨਫਰਾਸਟਰਕਚਰ ਇੱਦਾਂ ਕੀਤਾ, ਪਾਪਾ ਟੋਟਲੀ ਪ੍ਰੋਡਕਸ਼ਨ ਸੰਭਾਲਦੇ ਸੀਗੇ ਔਰ ਵੱਡੇ ਚਾਚਾ ਮਾਰਕੀਟਿੰਗ ਅਤੇ ਛੋਟੇ ਵਾਲੇ ਜਿਹੜੇ ਸੀਗੇ ਉਹ ਪੂਰੀ ਫਾਈਨੈਂਸ, ਮਾਰਕ, ਬੈਲੈਂਸ ਸ਼ੀਟਸ, ਉਹ ਸਾਰਾ ਕੁਛ ਉਹ ਦੇਖਦੇ ਸੀਗੇ।
ਹੂੰ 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 ਹੂੰ
ਅਤੇ ਮੈਨੂੰ ਵੀ ਸੀਗਾ ਕਿ ਮੈਂ ਕੁਛ ਆਪਣਾ ਕਰਾਂ। ਅਗਰ ਮੈਂ ਉਸੇ ਅਯੂਰ ਵਿੱਚ ਹੀ ਜਾਂਦਾ, ਅਤੇ ਅਯੂਰ ਅੱਜ ਵੀ ਮੇਰਾ ਬੈਕਗਰਾਊਂਡ ਹੈਗਾ, ਇਹ ਗੱਲ ਨਹੀਂ ਹੈਗੀ, ਬਟ ਅਯੂਰ ਵਿੱਚ ਹੀ ਅਗਰ ਮੈਂ ਆਪਣਾ ਕਰੀਅਰ ਸਟਾਰਟ ਕਰਦਾ ਤਾਂ ਮੈਂ ਉੱਥੇ ਕੁਛ ਨਹੀਂ ਸਿੱਖ ਪਾਉਂਦਾ।
ਹੂੰ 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 ਹਾਂ
ਇੱਕ ਮਤਲਬ ਵਿਗੜਿਆ ਹੋਇਆ ਔਲਾਦ ਤੁਸੀਂ ਕਹਿ ਸਕਦੇ ਹੋ, ਉਹ ਬਣ ਕੇ ਰਹਿ ਜਾਂਦਾ।
ਹਾਂ ਹਾਂ, ਮਤਲਬ ਇੱਕ ਬਣਿਆ ਬਣਾਇਆ ਇਨਫਰਾਸਟ੍ਰਕਚਰ ਮਿਲ ਗਿਆ, ਸਭ ਕੁਝ ਜਸਟ ਜਾ ਕੇ ਤੁਸੀਂ ਬੈਠਣਾ।
ਬਟ ਉਹਨਾਂ ਨੇ ਮਿਲ ਜਾਂਦਾ, ਬੈਠਣਾ ਸੀਗਾ, ਅਤੇ ਉਹਨਾਂ ਨੇ ਕਿਹਾ ਉਹ ਚੀਜ਼ ਮੈਂ ਨਹੀਂ ਦੇਵਾਂਗਾ ਤੈਨੂੰ, ਤੈਨੂੰ ਬੇਸਿਕ ਤੋਂ ਹੀ ਇੱਕ ਛੋਟੇ ਜਿਹੇ ਆਫਿਸ ਤੋਂ ਜਿਵੇਂ ਉਹਨਾਂ ਨੇ ਸਟਾਰਟ ਕੀਤਾ, ਉੱਦਾਂ ਹੀ ਮੇਰੀ ਵੀ ਜਰਨੀ ਸੇਮ ਸਟਾਰਟ ਹੋਈ।
ਹਾਂ ਹਾਂ
ਇੱਕ ਤਿੰਨ ਸੌ ਸਕੁਏਅਰ ਫੀਟ ਤੋਂ ਸਟਾਰਟ ਕੀਤਾ, ਉਹ ਰੈਂਟ 'ਤੇ ਜਗ੍ਹਾ ਲਿੱਤੀ, ਉਹਦੇ ਵਿੱਚ ਕੰਪਨੀ ਰਜਿਸਟਰਡ ਕੀਤੀ, ਫਿਰ ਆਪਣਾ ਇੱਕ ਯੂਨਿਟ ਪਾਇਆ, ਫਿਰ ਦੋ ਤਿੰਨ ਸਾਲਾਂ ਵਿੱਚ ਇੱਕ ਹੋਰ ਯੂਨਿਟ, ਫਿਰ ਬੈਂਕ ਤੋਂ ਲੋਨ ਕਿੱਦਾਂ ਲੈਂਦੇ ਹਾਂ, ਟ੍ਰਾਂਸਫਰ ਕਿੱਦਾਂ ਕਰਨੇ ਆ।
ਹੂੰ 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 ਸਭ ਕੁਝ ਸਿਖਾਇਆ।
ਕੰਪਨੀ ਲੈਣ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਜਾ ਜੀ ਐਸ ਟੀ ਨੰਬਰ ਲੈ ਆ ਜਾਂ ਸੇਲ ਟੈਕਸ ਨੰਬਰ ਲੈ ਆ।
ਹੂੰ ਹੂੰ
ਤਾਂ ਸ਼ੁਰੂ ਵਿੱਚ ਸੇਲ ਟੈਕਸ ਨੰਬਰ ਆਉਂਦਾ ਸੀਗਾ, ਬਟ ਮੈਨੂੰ ਪਤਾ ਹੀ ਨਹੀਂ ਸੀਗਾ ਕਿੱਦਾਂ ਹੁੰਦਾ।
ਹੂੰ
ਫਿਰ ਮੈਂ ਲੋਕਾਂ ਨੂੰ ਪੁੱਛਿਆ, ਕਹਿੰਦੇ ਮੈਂ ਨਹੀਂ ਗਾਈਡ ਕਰਾਂਗਾ, ਹੁਣ ਜਿੰਨਾ ਪੜ੍ਹਾ ਦਿੱਤਾ ਕਰ ਦਿੱਤਾ, ਹੁਣ ਤੂੰ ਆਪੇ ਸਟੈਪ ਅੱਗੇ ਚੱਕਣਾ।
ਹੂੰ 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 ਹੂੰ
ਅਤੇ ਫਿਰ ਅਸੀਂ ਇੱਕ ਛੋਟੇ ਯੂਨਿਟ ਤੋਂ ਸਟਾਰਟ ਕਰਦੇ ਹੋਏ ਫਿਰ ਇੱਕ ਪ੍ਰੋਡਕਟ ਪਰਮਿਸ਼ਨ ਕਿੱਦਾਂ ਲੈਂਦੇ ਹਾਂ, ਕੀ ਕੀ ਕਰਨੇ ਆ, ਉਹ ਇੱਕ ਇੱਕ ਚੀਜ਼ ਇੰਨੀ ਥੋਰੋ ਸਿਖਾ ਦਿੱਤੀ ਇੰਨੇ ਸਾਲਾਂ ਵਿੱਚ।
ਹੂੰ ਹੂੰ
ਅੱਜ ਮੈਨੂੰ ਪੰਦਰਾਂ ਸਾਲ ਤੋਂ ਜ਼ਿਆਦਾ ਹੋ ਗਏ ਨੇ ਅਤੇ ਇਸ ਜਰਨੀ ਨੂੰ ਸਟਾਰਟ ਕੀਤਾ ਹੋਇਆ, ਅਤੇ ਮਤਲਬ ਹੁਣ ਜੋ ਵੀ ਕੰਮ ਹੈਗੇ ਨੇ ਸਾਰੇ ਆਪਣੇ ਹੱਥੋਂ ਕੀਤੇ ਹੋਏ ਨੇ, ਅਤੇ ਕਿਸੇ ਵੇਲੇ ਵੀ ਇਹ ਨਹੀਂ ਲੱਗਦਾ ਕਿ ਇਹ ਕੰਮ ਮੁਸ਼ਕਿਲ ਹੈ ਜਾਂ ਮੈਂ ਨਹੀਂ ਕਰ ਸਕਦਾ।
ਹੂੰ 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 ਹੂੰ
ਸਾਰੀ ਚੀਜ਼ਾਂ ਜਾਣਦੇ ਹਾਂ ਤਾਂ ਹੀ ਅਸੀਂ ਅੱਗੇ EMPLOYEE ਨੂੰ ਜਾਂ ਆਪਣੇ ਸਟਾਫ ਨੂੰ ਐਜ਼ ਅ ਫੈਮਿਲੀ ਮੈਂਬਰ ਰੱਖਦੇ ਹਾਂ, ਤਾਂ ਕਿ ਉਹਨਾਂ ਨੂੰ ਵੀ ਸਿਖਾ ਸਕੀਏ।
ਹੂੰ
ਖੁਦ ਆਉਂਦਾ ਹੋਏਗਾ ਤਾਂ ਹੀ ਮੈਂ ਉਹਨਾਂ ਨੂੰ ਕੁਛ ਆਪਣੀ ਗਾਈਡੈਂਸ ਦੇ ਪਾਵਾਂਗਾ।
ਬਿਲਕੁਲ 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 ਜੀ।
ਅਤੇ ਬਚਪਨ ਤੋਂ ਹੀ ਸ਼ੌਂਕ ਸੀਗਾ ਕਿ ਸ਼ੈਂਪੂ ਕਰੀਮ ਘਰ ਆਉਂਦੇ ਸੀਗੇ, ਮੈਂ ਘੋਲ ਕੇ ਕੁਛ ਨਾ ਕੁਛ ਬਣਾਉਂਦਾ ਸੀਗਾ, ਅਤੇ ਅੱਜ ਵੀ ਉਹੀ ਮਾਸਟਰੀ ਦੇ ਨਾਲ, ਉਹਨਾਂ ਦੀ ਗਾਈਡੈਂਸ ਦੇ ਨਾਲ, ਅਤੇ ਹੁਣ ਰੋਜ਼ਾ ਹਰਬਲ ਨੂੰ ਸਟਾਰਟ ਕੀਤਾ।
ਅੱਛਾ। ਹਾਂ
ਇਹਦੇ ਵਿੱਚ ਬੜੇ ਸਾਰੇ ਪ੍ਰੋਡਕਟ ਅਸੀਂ ਲਾਂਚ ਕੀਤੇ ਨੇ।
ਹਾਂ ਹਾਂ
ਅੱਜ ਦੀ ਜਨਰੇਸ਼ਨ ਦੇ ਹਿਸਾਬ ਨਾਲ, ਅੱਜ ਦੇ ਯੂਥ ਦੇ ਹਿਸਾਬ ਨਾਲ ਅਸੀਂ ਪ੍ਰੋਡਕਟ ਡਿਵੈਲਪ ਕਰ ਰਹੇ ਹਾਂ, ਅਤੇ ਅੱਜ ਦੇ ਯੂਥ ਨੂੰ ਕੀ ਪਸੰਦ ਹੈ ਉਹਦੇ ਹਿਸਾਬ ਨਾਲ ਉੱਦਾਂ ਦੇ ਫਲੇਵਰਸ ਅਤੇ ਉੱਦਾਂ ਦੇ ਇੰਗਰੀਡੀਐਂਟਸ ਲਾਂਚ ਕਰਕੇ ਉਹਨਾਂ ਨੂੰ ਦੇ ਰਹੇ ਹਾਂ।
ਹੂੰ ਹਾਂ ਚੀਜ਼ਾਂ। ਸੋ ਵੀਰ ਜੀ, ਮੈਂ ਇਹ ਕਰ ਸਕਦੀ ਹਾਂ, ਕਹਿ ਸਕਦੀ ਹਾਂ, ਜੋ ਮੈਂ ਤੁਹਾਡੀ ਗੱਲਬਾਤ ਸੁਣੀ ਕਿ ਤੁਹਾਨੂੰ ਪਾਪਾ ਨੇ ਸਭ ਕੁਝ ਪਰੋਸ ਕੇ ਅੱਗੇ ਨਹੀਂ ਰੱਖਿਆ ਕਿ ਪੁੱਤਰ ਜੀ ਬਸ ਇਹ ਤੁਸੀਂ ਖਾ ਲਓ, ਹਨਾ?
ਹੂੰ ਨਹੀਂ ਨਹੀਂ।
ਪਾਪਾ ਨੇ ਤੁਹਾਨੂੰ ਇੱਕ ਅ, ਮਤਲਬ ਗਰਾਊਂਡ ਲੈਵਲ ਤੋਂ ਸਟਾਰਟ ਕਰਾਇਆ ਕਿ ਤੁਸੀਂ ਖੁਦ ਜਾਓ। ਸੋ ਇਹ ਚੀਜ਼ ਮੇਰੇ ਖਿਆਲ ਹੋਣੀ ਵੀ ਚਾਹੀਦੀ ਪੇਰੈਂਟਸ ਦੇ ਵਿੱਚ, ਜਿਹੜੇ ਕਿ ਅਗਰ ਆਪਣੇ ਬੱਚੇ ਨੂੰ ਕੁਝ ਬਣਾਉਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਦੇਣਾ। ਜਦ ਤੱਕ ਤੁਸੀਂ ਉਹਨਾਂ ਨੂੰ ਉਹਦੇ ਵਿੱਚ ਪਾਓਗੇ ਨਹੀਂ, ਉਹ ਨਹੀਂ ਸਿੱਖ ਪਾਉਣਗੇ। ਸੋ ਬਹੁਤ ਹੀ ਇੰਸਪੀਰੇਸ਼ਨ ਚੀਜ਼ ਹੈ ਕਿ ਹਾਂ, ਤੁਸੀਂ ਹਰ ਚੀਜ਼ ਨੂੰ ਜ਼ੀਰੋ ਲੈਵਲ ਤੇ ਸਟਾਰਟ ਕੀਤਾ ਔਰ ਇਹ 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 ਚੀਜ਼ਾਂ ਕਰਦੇ ਹੋਏ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਵੀ ਆਈਆਂ ਹੋਣਗੀਆਂ, ਤੇ ਤੁਸੀਂ ਉਸ ਟਾਈਮ ਪੀਰੀਅਡ ਦੇ ਵਿੱਚ ਕਿਵੇਂ ਆਪਣੇ ਆਪ ਨੂੰ you know ਆਪਣਾ ਰੱਖਿਆ ਕਿ ਨਹੀਂ ਨਹੀਂ, I can do it, I can do it? ਕਿਉਂਕਿ ਕਿਸੇ BRAND ਨੂੰ ਨਵੇਂ ਤਰੀਕੇ ਨਾਲ ਚਲਾਉਣਾ, ਲਾਂਚ ਕਰਨਾ, ਪਹਿਲਾਂ ਤਾਂ ਲਾਂਚ ਕਰਨਾ, ਫਿਰ ਚਲਾਉਣਾ, ਫਿਰ ਹਰ ਚੀਜ਼ ਦੇਖਣੀ ਉਹਦੀ, ਇੱਕ ਬਹੁਤ ਸਟ੍ਰੈਸਫੁਲ ਵਾਲਾ ਵੀ ਕੰਮ ਮੈਂ ਕਹਿ ਸਕਦੀ ਹੈਗਾ। ਤਾਂ ਤੁਸੀਂ ਉਸ ਟਾਈਮ ਪੀਰੀਅਡ ਦੇ ਵਿੱਚ ਆਪਣੇ ਆਪ ਨੂੰ ਕਿਸ ਤਰ੍ਹਾਂ ਮਤਲਬ ਮੋਟੀਵੇਟਿਡ ਰੱਖਿਆ ਕਿ ਨਹੀਂ, I can do it?
ਇਹ ਬਹੁਤ ਵੱਡੀ, ਕਿਉਂਕਿ ਬਹੁਤ ਵੱਡਾ ਕੁਐਸਚਨ ਜਿਹੜਾ ਹੈਗਾ ਹੈ ਯੰਗ ਜਨਰੇਸ਼ਨ ਦੇ ਸਾਹਮਣੇ ਆਉਂਦਾ ਹੈ ਕਿ ਬਹੁਤ ਜਲਦੀ ਡਗਮਗਾਉਣ ਦਾ ਇਹ ਇੱਕ ਹਿਊਮਨ ਨੇਚਰ ਹੈ ਕਿ ਅਸੀਂ ਡਗਮਗਾ ਜਾਂਦੇ ਹਾਂ।
ਹਾਂਜੀ। ਨਹੀਂ, ਮੈਂ ਪੇਸ਼ੈਂਸ ਰੱਖੀ।
ਹੂੰ
ਪੇਸ਼ੈਂਸ ਦੇ ਨਾਲ ਨਾਲ ਅਸੀਂ ਦੋ ਹਜ਼ਾਰ ਨੌ ਵਿੱਚ ਆਪਣਾ ਰੋਜ਼ਾ ਪ੍ਰੋਡਕਟ ਇੱਕ ਦੋ ਪ੍ਰੋਡਕਟ ਦੇ ਨਾਲ ਸਟਾਰਟ ਕੀਤਾ ਅਤੇ ਅਸੀਂ ਸਟਰਗਲ ਵੀ ਕੀਤੀ। ਮੈਂ ਇੱਦਾਂ ਨਹੀਂ ਹੈਗਾ ਕਿ ਪਹਿਲੇ ਮੈਂ ਆਪਣਾ ਕੀ ਕਹਿੰਦੇ ਨੇ ਪੰਜ ਛੇ ਪ੍ਰੋਡਕਟ ਮਾਰਕੀਟ ਭੇਜੇ। ਆਫਟਰ ਆਲ ਇੱਕ ਬੈਕਗਰਾਊਂਡ ਹੋਣ ਦੇ ਬਾਵਜੂਦ ਵੀ, ਕਿਉਂਕਿ ਪੂਰਾ ਕੁਛ ਮੈਂ ਆਪਣੇ ਹਿਸਾਬ ਨਾਲ ਨਵਾਂ ਸਟਾਰਟ ਕੀਤਾ।
ਹੂੰ ਹੂੰ
ਅਸੀਂ ਲੇਬਲ ਡਿਜ਼ਾਈਨਿੰਗ ਕੀਤੀ, ਸਾਰਾ ਕੁਝ ਕੀਤਾ। ਕਰਨ ਤੋਂ ਬਾਅਦ ਫਿਰ ਕੀ ਕਹਿੰਦੇ ਨੇ ਆਪਣਾ ਮਾਰਕੀਟ ਵਿੱਚ ਭੇਜਿਆ, ਬਟ ਮਾਰਕੀਟ ਵਿੱਚ ਤਾਂ ਵੀ ਅਸੈਪਟੈਂਸ ਸ਼ੁਰੂ ਵਿੱਚ ਨਹੀਂ ਆਈ। ਫਿਰ ਅਸੀਂ ਦੋ ਹਜ਼ਾਰ ਬਾਰਾਂ ਵਿੱਚ ਜਾ ਕੇ ਦੁਬਾਰਾ ਉਹਨੂੰ ਰੀਡਿਜ਼ਾਈਨਿੰਗ ਔਰ ਰੀਲੇਬਲਿੰਗ, ਰੀਡਿਜ਼ਾਈਨ ਜੋ ਮਾਰਕੀਟ ਦਾ ਸੀਗਾ ਉਹਦੇ ਹਿਸਾਬ ਨਾਲ ਦੋ ਹਜ਼ਾਰ ਬਾਰਾਂ ਵਿੱਚ ਜਾ ਕੇ ਅਸੀਂ ਰੋਜ਼ਾ ਨੂੰ ਪੂਰੀ ਇੱਕ ਨਵੀਂ ਸ਼ਕਲ ਸੂਰਤ ਦਿੱਤੀ ਮਾਰਕੀਟ ਦੇ ਹਿਸਾਬ ਨਾਲ।
ਹੂੰ ਹੂੰ
ਤਾਂ ਜਾ ਕੇ ਫਿਰ ਉਸ ਤੋਂ ਬਾਅਦ ਸਾਡੀ ਜਰਨੀ ਪ੍ਰੋਪਰ ਦੋ ਹਜ਼ਾਰ ਬਾਰਾਂ ਤੋਂ ਰੋਜ਼ਾ ਦੀ ਜਰਨੀ ਪ੍ਰੋਪਰ ਸਟਾਰਟ ਹੋਈ।
ਹੂੰ
ਅਸੀਂ ਤਿੰਨ ਸਾਲ ਮੈਂ ਸਟਰਗਲ ਵੀ ਕੀਤਾ ਕਿ ਉਹ ਭੇਜਦੇ ਸੀ ਮਾਰਕੀਟ, ਅਸੈਪਟੈਂਸ ਨਹੀਂ ਆਉਂਦੀ ਸੀ। ਛੇ ਮਹੀਨੇ ਮੁੰਡੇ ਵੀ ਰੱਖ ਲਿੱਤੇ, ਸਾਰਾ ਕੁਝ ਕਰ ਲਿੱਤਾ। ਫਿਰ ਉਹ ਕਹਿੰਦੇ ਸਰ ਜੀ ਆਫਟੇਕ ਨਹੀਂ ਆ ਰਹੀ ਮਾਰਕੀਟ ਤੋਂ, ਕੀ ਕਰੀਏ?
ਹੂੰ
ਫਿਰ ਉਹ ਵੀ ਸਟਰਗਲ ਦੋ ਤਿੰਨ ਸਾਲ ਸਮਝਣ ਨੂੰ ਲੱਗ ਗਏ, ਕਿਉਂਕਿ ਮੈਂ ਵੀ ਨਵਾਂ ਨਵਾਂ ਸੀਗਾ।
ਹੂੰ ਹੂੰ ਹੂੰ
ਅਤੇ ਉਹਦੇ ਵਿੱਚ ਫਿਰ ਅਸੀਂ ਦੋ ਹਜ਼ਾਰ ਬਾਰਾਂ ਵਿੱਚ ਪ੍ਰੋਪਰ ਡਿਜ਼ਾਈਨਿੰਗ ਦੁਬਾਰਾ ਕਰਾਈ, ਸ਼ੂਟ ਕਰਾਏ, ਸਾਰਾ ਕੁਛ ਕਰਾ ਕੇ ਫਿਰ ਦੋ ਹਜ਼ਾਰ ਬਾਰਾਂ ਤੋਂ ਪ੍ਰੋਪਰ ਜਰਨੀ ਰੋਜ਼ਾ ਦੀ ਸਟਾਰਟ ਹੋਈ, ਜਿਹਦੇ ਵਿੱਚ ਸਾਨੂੰ ਫਿਰ ਮਾਰਕੀਟ ਵਿੱਚ ਭੇਜਣ ਤੋਂ ਬਾਅਦ ਆਫਟੇਕ ਆਉਣੀ ਸ਼ੁਰੂ ਹੋਈ।
ਹੂੰ
ਸਾਡੇ ਜਿਹੜੇ ਡਿਸਟਰੀਬਿਊਟਰ ਜੁੜੇ, ਉਹ ਜਿਹੜਾ ਬੰਦਾ ਛੋਟੇ ਛੋਟੇ ਅਮਾਊਂਟ ਦਸ ਦਸ, ਵੀਹ ਵੀਹ, ਪੱਚੀ ਪੱਚੀ ਹਜ਼ਾਰ ਤੋਂ ਸਟਾਰਟ ਹੋਇਆ ਸੀ, ਅੱਜ ਉਹ ਪੰਜ ਪੰਜ, ਦਸ ਦਸ ਲੱਖ ਦਾ ਇੱਕ ਔਡਰ ਲਗਾਉਂਦਾ ਹੈ।
ਹੂੰ
ਅਤੇ ਉਹਦਾ ਫਰਕ ਪਿਆ ਇੰਨੇ ਸਾਲਾਂ ਵਿੱਚ। ਅਤੇ ਕੁਆਲਿਟੀ, ਅਸੀਂ ਕੁਆਲਿਟੀ ਵਿੱਚ ਕਦੇ ਕੰਪਰੋਮਾਈਜ਼ ਨਹੀਂ ਕੀਤਾ। ਜੋ ਵੀ ਦੇਣਾ ਬੈਸਟ ਦੇਣਾ, ਚਾਹੇ ਸਾਨੂੰ ਘਾਟਾ ਹੋਏ, ਚਾਹੇ ਸਾਨੂੰ ਮਾਰਜਨ ਇੱਕਦਮ ਘੱਟ ਮਿਲ ਰਿਹਾ ਹੋਏ, ਉਹਦੀ ਪਰਵਾਹ ਨਹੀਂ ਕੀਤੀ, ਬਟ ਕੁਆਲਿਟੀ ਤਾਂ ਕਿ ਕਸਟਮਰ ਨੂੰ ਇੱਕ ਵਾਰੀ ਉਹ ਚੱਖੇ ਅਤੇ ਉਹ ਸਾਡੇ ਨਾਲ ਰੈਗੂਲਰ ਜੁੜਿਆ ਰਹੇ।
ਹੂੰ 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 ਮਤਲਬ ਕੁਆਲਿਟੀ ਤੇ ਤੁਸੀਂ ਕੋਈ ਕੰਪਰੋਮਾਈਜ਼ ਨਹੀਂ ਕਰ ਨਹੀਂ ਕਰਦੇ ਹੋ।
ਕੰਪਰੋਮਾਈਜ਼ ਨਹੀਂ ਕੀਤਾ।
ਅੱਛਾ, ਵਿੱਚ ਇੱਕ ਚੀਜ਼ ਦੱਸੋ ਮੈਨੂੰ ਕਿ ਤੁਸੀਂ ਕੀ ਦੇਖਦੇ ਹੋ ਕਿ ਅਗਰ ਅੱਜ ਦੀ ਯੰਗ ਜਨਰੇਸ਼ਨ ਨੂੰ ਆਪਾਂ ਦੇਖਦੇ ਹਾਂ, ਕਿਉਂਕਿ ਮੈਂ ਹਰ ਇੱਕ ਦੇ ਵਿਊਜ਼ ਲੈਣਾ ਚਾਹਾਂਗੀ ਇਸ ਟੌਪਿਕ ਦੇ ਉੱਤੇ, ਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਵੇਖਦੇ ਹਾਂ ਤਾਂ ਉਹ ਬਹੁਤ ਹੀ ਸ਼ਾਰਟਕਟ ਮੈਥਡਸ ਯੂਜ਼ ਕਰਨਾ ਚਾਹੁੰਦੀ ਹੈ ਔਰ ਬਹੁਤ ਚਾਹੁੰਦੀ ਹੈ ਕਿ ਬਹੁਤ ਕੁਇਕ ਜਿਹੜੀ ਉਹਨੂੰ ਰਿਸਪੌਂਸ ਆ ਜਾਏ ਜਾਂ ਕੁਇਕ ਸਕਸੈਸ ਉਹਨੂੰ ਮਿਲ ਜਾਏ। ਤੋ is it possible ਔਰ it is a right thing ਕਿ ਉਹ ਇਹ ਚੀਜ਼ ਸੋਚ ਰਹੀ ਹੈ ਕਿ ਕੀ ਇਹ ਚੀਜ਼ ਜਾਇਜ਼ ਹੈ ਉਹਦੇ ਵਾਸਤੇ?
ਯੂਥ ਵਾਸਤੇ ਮੈਂ ਇਹੀ ਸਲਾਹ ਦੇਣਾ ਚਾਹਾਂਗਾ ਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਇੱਕ ਜਗ੍ਹਾ ਨੌਕਰੀ ਕਰਦਾ ਛੇ ਅੱਠ ਮਹੀਨੇ, ਸਾਲ ਨਹੀਂ ਹੁੰਦਾ, ਉਹ ਪੰਜ ਹਜ਼ਾਰ ਰੁਪਏ ਵਧਾ ਕੇ ਦੂਜੀ ਜਗ੍ਹਾ ਆਪਣੀ ਆਫਰ ਲੈਟਰ ਭੇਜ ਦਿੰਦਾ।
ਹੂੰ ਬਿਲਕੁਲ।
ਫਿਰ ਉੱਥੇ ਛੇ ਅੱਠ ਮਹੀਨੇ ਕਰਦਾ, ਉਹ ਉਸ ਟਰੈਕ ਨਾਲ ਜੇ ਮੰਨ ਲਓ ਪੰਦਰਾਂ ਹਜ਼ਾਰ ਦੀ ਨੌਕਰੀ ਸ਼ੁਰੂ ਹੋਈ, ਉਹ ਤੀਜੇ ਸਾਲ ਵੀ ਪੱਚੀ ਤੀਹ ਹਜ਼ਾਰ 'ਤੇ ਪਹੁੰਚ ਜਾਂਦਾ।
ਹੂੰ ਹੂੰ
ਬਟ ਫਿਰ ਉਹ ਉਹਦੇ ਹਿਸਾਬ ਨਾਲ ਹੀ ਤਿੰਨ ਸਾਲ ਦੇ ਬਾਅਦ ਕੀ ਹੁੰਦਾ ਕਿ ਜਦੋਂ ਉਹਦੀ ਨੌਲੇਜ ਅਤੇ ਉਹ ਚੀਜ਼ਾਂ ਜਿਹੜੀ ਕੰਪਨੀ ਉਹਨੂੰ ਜੱਜ ਕਰਦੀ ਹੈ, ਜਿੰਨੇ ਉਹ ਪੈਸੇ ਦੇ ਰਹੀ ਹੈ ਉਹਦੇ ਹਿਸਾਬ ਨਾਲ ਉਹ ਉਹਦਾ ਆਊਟਪੁੱਟ ਵੀ ਲਏਗੀ।
ਹੂੰ
ਬਟ ਫਿਰ ਕੀ ਹੁੰਦਾ ਕਿ ਉੱਥੇ ਉਹ ਕਰ ਨਹੀਂ ਪਾਉਂਦਾ, ਫਿਰ ਉਹ ਨੌਕਰੀ ਫਿਰ ਵੀਹ ਵੀਹ ਬਾਈ ਬਾਈ ਹਜ਼ਾਰ 'ਤੇ ਫਿਰ ਵਾਪਸੀ ਆ ਕੇ ਦੁਬਾਰਾ ਜੁਆਇਨ ਕਰਨ ਨੂੰ ਸਟਾਰਟ ਹੋ ਜਾਂਦੇ ਨੇ।
ਹੂੰ ਹੂੰ ਹੂੰ
ਮੈਂ ਇਹੀ ਯੂਥ ਨੂੰ ਸਲਾਹ ਦੇਣਾ ਚਾਹਾਂਗਾ ਕਿ ਬਈ ਜਿੱਥੇ ਵੀ ਕਰੋ, ਪਹਿਲੇ ਤੁਸੀਂ ਆਪਣੇ ਆਪ ਨੂੰ ਟ੍ਰੇਨਡ ਹੋ। ਦੋ ਤਿੰਨ ਸਾਲ ਤੇ ਤੁਹਾਨੂੰ ਮੈਚਿਓਰ ਹੋਣ ਲਈ ਟਾਈਮ ਚਾਹੀਦਾ ਹੈ।
ਹੂੰ ਹੂੰ ਹੂੰ
ਲੋਕੀ ਕਿੱਦਾਂ ਕੰਮ ਕਰਦੇ ਨੇ, ਕਿੱਦਾਂ ਐਕਸਪੀਰੀਅੰਸ ਹੁੰਦਾ ਹੈ, ਕਿੱਦਾਂ ਕੰਮ ਕੀਤਾ ਜਾਂਦਾ ਹੈ, ਉਹਦਾ ਐਕਸਪੀਰੀਅੰਸ ਲਓ, ਫਿਰ ਤੁਸੀਂ ਆਪਣੇ ਆਪ ਗਰੋਥ ਆਪਣੇ ਵਿੱਚ ਦੇਖੋਗੇ। ਮੇਰੇ ਕੋਲ ਇੱਕ ਦੋ ਸਟਾਫ ਸੀਗਾ, ਇੱਕ ਮੁੰਡਾ ਸੀਗਾ, ਉਹਨੇ ਦੋ ਹਜ਼ਾਰ ਅੱਠ ਵਿੱਚ ਨੌ ਵਿੱਚ ਸਟਾ- ਮੇਰੇ ਨਾਲ ਸਟਾਰਟ ਕੀਤਾ, ਤਿੰਨ ਹਜ਼ਾਰ ਦੀ ਸੈਲਰੀ ਵੀ ਸੀਗੀ।
ਹੂੰ ਹੂੰ
ਅੱਜ ਉਹ ਮੋਰ ਦੈਨ ਫੋਰਟੀ ਫਿਫਟੀ ਪਹੁੰਚ ਚੁੱਕਾ ਹੈ।
ਹੂੰ ਹੂੰ
ਅਤੇ ਉਹ ਕੀ ਹੈ, ਉਹਦੀ ਪੇਸ਼ੈਂਸ ਸੀਗੀ ਅਤੇ ਉਹਦਾ ਹੁਨਰ ਸੀਗਾ, ਉਹ ਸਿੱਖਦਾ ਰਿਹਾ, ਮੈਂ ਵੀ ਸਿੱਖ ਸਿਖਾਉਂਦਾ ਰਿਹਾ ਅਤੇ ਕਰਦੇ ਕਰਾਉਂਦੇ ਉਹ ਅੱਗੇ ਗਰੋਥ ਹੁੰਦੀ ਰਹੀ।
ਹੂੰ ਹੂੰ ਵੱਧਦਾ ਗਿਆ।
ਔਰ ਬੰਦਾ ਜਿਹੜੇ ਅੱਜ ਕੱਲ੍ਹ ਦਾ ਯੂਥ ਹੈ, ਉਹਨੂੰ ਇੰਸਟੈਂਟ ਉਹ ਚਾਹੀਦਾ। ਅੱਜ ਕੱਲ੍ਹ ਐਸੇ ਕਰਕੇ ਤਾਂ ਫਰੋਡ ਹੈ, ਸਾਰਾ ਕੁਝ ਜ਼ਿਆਦਾ ਵੱਧ ਗਿਆ, ਕਿਉਂਕਿ ਉਹ ਹਰ ਇੱਕ ਬੰਦਾ ਚਾਹੁੰਦਾ ਇੰਸਟੈਂਟ ਮਨੀ।
ਹੂੰ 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 ਹੂੰ
ਇੰਸਟੈਂਟ ਮਨੀ ਕਰਨਾ ਮੁਸ਼ਕਿਲ ਵੀ ਹੈ, ਆਸਾਨ ਨਹੀਂ ਹੈ, ਬਟ ਅਗਰ ਆਪਣਾ ਹੁਨਰ ਦੇ ਨਾਲ ਕਰੋ ਤਾਂ ਉਹ ਜ਼ਿਆਦਾ ਸਕਸੈਸਫੁਲ ਹੈਗੀ ਹੈ।
ਹੂੰ ਤੇ ਅ, ਜਿੱਥੇ ਜਿਵੇਂ ਕਿ ਅ, ਅ, ਆਪਾਂ ਗੱਲ ਵੀ ਕਰਦੇ ਹਾਂ, ਯੰਗ ਜਨਰੇਸ਼ਨ ਨਾਲ ਗੱਲ ਵੀ ਕਰਦੇ ਹਾਂ, ਤਾਂ ਅ, ਲੋਕ ਜਿਹੜੇ ਨੇ ਕਹਿੰਦੇ ਨੇ ਕਿ ਇੰਡੀਆ ਦੇ ਵਿੱਚ ਜੌਬ ਓਪਰਚੁਨਿਟੀਜ਼ ਹੈ ਨਹੀਂ, ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਹਾਂ। ਕਿ is it ਕਿ ਸੱਚ ਇਹੋ ਜਿਹੀ ਆਪਣੀ ਇਕੋਨਮੀ ਹੈ ਕਿ ਇੱਥੇ ਜੌਬ ਓਪਰਚੁਨਿਟੀਜ਼ ਹੈ ਨਹੀਂ?
ਨਹੀਂ, ਇੱਦਾਂ ਤਾਂ ਨਹੀਂ ਹੈਗਾ। ਜੋਬ ਓਪਰਚੁਨਿਟੀਜ਼ ਬਹੁਤ ਸਾਰੀਆਂ ਹੈਗੀਆਂ ਨੇ। ਸਾਨੂੰ ਵੀ ਡੇ ਬਾਏ ਡੇ ਜਿੰਨੀ ਵੀ ਇੰਡਸਟਰੀ ਦੇ ਇੰਟਰਪ੍ਰੇਨੋਰ ਹੈਗੇ ਨੇ, ਉਹਨਾਂ ਨੂੰ ਬੰਦੇ ਚਾਹੀਦੇ ਹੀ ਚਾਹੀਦੇ ਨੇ ਅਤੇ ਵਧੀਆ ਕੁਆਲਿਟੀ ਬੰਦਾ ਨਹੀਂ ਮਿਲ ਰਿਹਾ।
ਹੂੰ
ਉਹੀ ਉੱਥੇ ਉਹ ਜਾ ਕੇ ਬਾਹਰ ਜਾ ਕੇ ਉਹ ਕਿਸੇ ਰੈਸਟੋਰੈਂਟ ਵਿੱਚ ਕਿਤੇ ਨੋਰਮਲ ਕੰਮ ਕਰਦੇ ਨੇ, ਉੱਥੇ ਉਹਨਾਂ ਨੂੰ ਪੇ ਜ਼ਿਆਦਾ ਮਿਲ ਜਾਂਦੀ ਹੈ। ਇੱਥੇ ਉਹ ਇੱਕ ਦੋ ਸਾਲ ਆਪਣੇ ਆਪ ਨੂੰ ਟ੍ਰੇਨਡ ਕਰਨ, ਆਪਣੇ ਆਪ ਦਾ ਐਕਸਪੀਰੀਅੰਸ ਕਰਨ, ਫਿਰ ਉਹ ਜੋਬ ਓਪਰਚੁਨਿਟੀ ਨੂੰ ਐਕਸਪਲੋਰ ਕਰਨ ਅਤੇ ਉਹਨਾਂ ਨੂੰ ਵੀ ਇੱਥੇ ਅੱਛਾ ਪੇ ਆਊਟ ਮਿਲ ਸਕਦਾ।
ਹੂੰ
ਬਟ ਕੀ ਹੈਗਾ ਕਿ ਅੱਜ ਦੇ ਯੂਥ ਵਿੱਚ ਪੇਸ਼ੈਂਸ ਥੋੜ੍ਹਾ ਦਿੱਕਤ ਵਾਲੀ ਗੱਲ ਹੈਗੀ ਹੈ, ਉਸ ਕਰਕੇ ਦਿੱਕਤ ਆ ਰਹੀਆਂ ਨੇ ਸਾਰੀ।
ਹੂੰ ਹੂੰ ਹੂੰ
ਬਟ ਇੱਥੇ ਜੋਬ ਓਪਰਚੁਨਿਟੀ ਦੀ ਕਮੀ ਨਹੀਂ ਹੈਗੀ ਹੈ।
ਇਸ ਦੀ ਕਮੀ ਨਹੀਂ ਹੈਗੀ ਹੈ। ਤਾਂ ਮਤਲਬ ਉਹੀ ਹੈ ਕਿ ਇੱਕ ਕੰਸਿਸਟੈਂਸੀ ਨਹੀਂ ਹੈਗੀ ਉਹਨਾਂ ਦੇ ਵਿੱਚ, ਕੰਸਿਸਟੈਂਸੀ ਨਹੀਂ ਹੈਗੀ, ਇੱਕ ਕਹਿ ਸਕਦੇ ਹਾਂ ਕਿ ਸਬਰ ਨਹੀਂ ਹੈਗਾ, ਪੇਸ਼ੈਂਸ ਲੈਵਲ ਨਹੀਂ ਹੈਗਾ, ਔਰ ਦੂਜੀ ਉਹਨਾਂ ਦੇ ਵਿੱਚ ਜਿਹੜੀ ਇੰਸਟੈਂਟ ਮਨੀ ਦੀ ਹੋੜ ਲੱਗੀ ਹੋਈ ਹੈ, ਉਹਦੇ ਕਰਕੇ ਸ਼ਾਇਦ ਉਹ ਇਸ ਅ, ਆਪਣੇ ਟਾਰਗੇਟਸ ਨੂੰ ਅਚੀਵ ਨਹੀਂ ਕਰ ਪਾ ਰਹੇ ਹਨ।
ਹੂੰ।
ਸੋ ਵਿੱਚ ਮੈਂ ਇੱਕ ਚੀਜ਼ ਅ, ਹੋਰ ਕ- ਜਾਣਨਾ ਚਾਹਾਂਗੀ ਤੁਹਾਡੇ ਕੋਲ ਕਿ ਜੇਕਰ ਕਿਸੇ ਨੇ ਐਂਟਰਪ੍ਰੈਨਿਓਰ ਬਣਨਾ ਹੋਵੇ ਤਾਂ ਉਸ ਨੂੰ ਤੁਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹੋ?
ਕੋਈ ਬੰਦਾ ਐਂਟਰਪ੍ਰੇਨਿਓਰ ਬਣਨਾ ਚਾਹਵੇ, ਉਹ ਆਪਣਾ ਕੋਈ ਐਕਸਪੀਰੀਅੰਸ ਲੈ ਕੇ ਆਉਂਦਾ ਹੈ ਜਾਂ ਆਪਣਾ ਕੋਈ ਉਹਦੇ ਕੋਲ ਹੁਨਰ ਹੈ, ਤਾਂ ਅਸੀਂ ਉਹਨੂੰ ਸਾਥ ਦੇਣ ਨੂੰ ਤਿਆਰ ਹੈਗੇ ਹਾਂ ਅਤੇ ਉਹਨੂੰ ਹੈਲਪ ਵੀ ਕਰ ਸਕਦੇ ਹਾਂ ਅਤੇ ਅਸੀਂ ਉਹਨੂੰ ਗਾਈਡ ਵੀ ਕਰ ਸਕਦੇ ਹਾਂ ਅਤੇ ਐਕਸਪੀਰੀਅੰਸ ਸਾਡੇ ਕੋਲ ਹੈਗਾ ਅਤੇ ਅਸੀਂ ਉਹਨੂੰ ਟ੍ਰੇਨ ਵੀ ਕਰ ਸਕਦੇ ਹਾਂ।
ਹੂੰ ਹੂੰ ਸੋ ਇਹ ਇਹ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਮਤਲਬ ਐਂਟਰਪ੍ਰੀਨਿਓਰਸ਼ਿਪ ਦੀ ਜਰਨੀ ਔਖੀ ਜ਼ਰੂਰ ਹੁੰਦੀ ਹੈ, ਬਟ ਅਗਰ ਅਗਰ ਮੈਂਟੋਰਸ਼ਿਪ ਅੱਛੀ ਆ ਜਾਵੇ ਜਾਂ ਤੁਹਾਨੂੰ ਸਪੋਰਟ ਕਰਨ ਵਾਲਾ ਮਿਲ ਜਾਏ ਤਾਂ ਇਹ ਤੁਹਾਡੇ ਲਈ ਬਹੁਤ ਬੈਨੀਫੀਸ਼ੀਅਲ ਯੂਥ ਲਈ ਹੋ ਸਕਦਾ ਹੈ ਕਿ ਉਹ ਅੱਗੇ ਵੱਧ ਸਕਦਾ ਇਸ ਚੀਜ਼ ਨੂੰ ਲੈ ਕੇ।
ਹਾਂਜੀ,
ਸੋ ਇਹ ਇੱਕ ਇੱਕ ਹੋਰ ਚੀਜ਼ ਮੈਂ ਤੁਹਾਨੂੰ ਜਾਣਨਾ ਚਾਹਾਂਗੀ ਕਿ ਤੁਸੀਂ ਯੂਥ ਨੂੰ, ਅਗਰ ਮੈਂ ਚਾਹਾਂ ਕਿ ਤੁਸੀਂ, ਕਿਉਂਕਿ ਤੁਸੀਂ ਇੱਕ ਯੰਗ ਐਂਟਰਪ੍ਰੈਨਿਓਰ ਹੋ, ਤੇ ਯੂਥ ਨੂੰ ਤੁਸੀਂ ਕਿਵੇਂ ਮੋਟੀਵੇਟ ਕਰੋਗੇ ਕਿ ਉਹ ਅੱਗੇ ਆਉਣ ਔਰ ਜਿਹੜਾ ਹੈਗਾ ਕਿ ਐਜ਼ ਅ ਐਂਟਰਪ੍ਰੈਨਿਓਰ ਜਿਹੜਾ ਹੈਗਾ ਚੀਜ਼ਾਂ ਨੂੰ ਲੈਣ, ਟੇਕ ਓਵਰ ਕਰਨ ਚੀਜ਼ ਨੂੰ?
ਮੈਂ ਯੂਥ ਨੂੰ ਇਹ ਕਹਿਣਾ ਚਾਹਾਂਗਾ ਕਿ ਉਹ ਥੋੜ੍ਹਾ ਜਿਹਾ ਪੇਸ਼ੈਂਸ ਰੱਖਣ ਅਤੇ ਇੰਸਟੈਂਟ ਮਨੀ ਦੇ ਪਿੱਛੇ ਨਾ ਨੱਸਣ ਸ਼ੁਰੂਆਤ ਦੇ ਆਪਣੇ ਐਂਟਰਪ੍ਰੈਨਿਓਰ ਜਰਨੀ ਵਿੱਚ, ਤਾਂ ਕਿ ਉਹ ਥੋੜ੍ਹਾ ਜਿਹਾ ਪੇਸ਼ੈਂਸ ਨਾਲ ਕੀ ਹੋਏਗਾ ਕਿ ਉਹ ਆਪਣਾ ਸਲੋਲੀ ਗ੍ਰੈਜੂਅਲੀ ਆਪਣੀ ਨੌਲੇਜ ਦੇ ਨਾਲ ਉਹ ਚੀਜ਼ਾਂ ਸਿੱਖ ਪਾਉਣਗੇ। ਸਿੱਖਣ ਤੋਂ ਬਾਅਦ ਫਿਰ ਉਹ ਆਪਣਾ ਐਂਟਰਪ੍ਰੈਨਿਓਰ ਪ੍ਰੋਪਰਲੀ ਬਣ ਪਾਉਣਗੇ। ਅਤੇ ਤੁਸੀਂ ਲਾਸਟ ਕੁਐਸਚਨ ਕਿਹਾ ਸੀਗਾ ਕਿ ਇੱਥੇ ਲੋਕ ਇੰਡੀਆ ਨੂੰ ਛੱਡ ਕੇ ਬਾਹਰ ਜਾ ਰਹੇ ਨੇ ਓਪਰਚੁਨਿਟੀਜ਼ ਵਾਸਤੇ, ਬਟ ਐਜ਼ ਅ ਐਂਟਰਪ੍ਰੈਨਿਓਰ ਅਸੀਂ ਤੁਸੀਂ ਗੱਲ ਕਰੋਗੇ, ਜਿਹੜੇ ਐਂਟਰਪ੍ਰੈਨਿਓਰ ਨੇ ਉਹ ਢੂੰਡ ਰਹੇ ਨੇ ਵਧੀਆ ਤੋਂ ਵਧੀਆ ਬੰਦੇ ਉਹਨਾਂ ਨੂੰ ਮਿਲ ਜਾਣ।
ਹੂੰ ਹੂੰ
ਉਹ ਦੂਜੇ ਪਾਸੇ ਜਿਹੜੇ ਯੂਥ ਹੈਗੇ ਨੇ, ਉਹ ਚਾਹ ਰਹੇ ਨੇ ਵਧੀਆ ਤੋਂ ਵਧੀਆ ਸਾਨੂੰ ਕੰਪਨੀਆਂ ਮਿਲ ਜਾਣ, ਬਟ ਦੋਨੋਂ ਪਾਸੇ ਕਿੱਲਤ ਹੈਗੀ ਹੈਗੀ ਹੈ।
ਓਕੇ, ਤੇ ਵਿੱਚ ਇਹ ਤੁਸੀਂ ਡਬਲਿਊ ਐਸ ਸੀ ਸੀ ਨਾਲ ਜੁੜੇ ਹੋਏ ਹੋ, ਤੁਸੀਂ ਉਹਨਾਂ ਦੇ ਮੈਂਬਰ ਹੋ, ਤੇ ਮੈਂ ਜਾਣਨਾ ਚਾਹਾਂਗੀ ਕਿ ਤੁਸੀਂ ਡਬਲਿਊ ਐਸ ਸੀ ਸੀ ਨਾਲ ਜੁੜ ਕੇ ਜਿਹੜੀ ਆਉਣ ਵਾਲੀ ਐਗਜ਼ੀਬਿਸ਼ਨ ਹੈ, ਉਹਦੇ ਲਈ ਤੁਸੀਂ ਕਿਸ ਤਰ੍ਹਾਂ ਕੰਟਰੀਬਿਊਟ ਕਰ ਰਹੇ ਹੋ ਉਸ ਵਿੱਚ?
ਹਾਂਜੀ, ਡਬਲਿਊ ਐਸ ਸੀ ਸੀ ਨਾਲ ਅਸੀਂ ਪਿਛਲੇ ਇੱਕ ਸਾਲ ਹੋ ਗਿਆ ਅਸੀਂ ਜੁੜੇ ਹੋਏ ਹਾਂ ਅਤੇ ਉਹਨਾਂ ਨਾਲ ਅਸੀਂ ਜੁੜ ਕੇ ਬੜੀ ਸਾਰੀ ਅਸੀਂ ਸ਼ਰਬਤ ਵੀ ਲਾਂਚ ਕੀਤਾ ਹੋਇਆ, ਅਸੀਂ ਛਬੀਲਾਂ ਵੀ ਬਹੁਤ ਸਾਰੀਆਂ ਕੀਤੀਆਂ, ਚਾਲੀ ਪੰਜਾਹ ਛਬੀਲਾਂ ਅਸੀਂ ਕੀਤੀਆਂ ਇਸ ਸ਼ਹੀਦੀ ਗੁਰਪੁਰਬ 'ਤੇ। ਅਤੇ ਅਸੀਂ ਜਗ੍ਹਾ ਜਗ੍ਹਾ ਥਾਂ ਥਾਂ ਸਟੋਲ ਲਗਾ ਕੇ ਲੋਕਾਂ ਨੂੰ ਆਪਣਾ ਪ੍ਰੋਡਕਟ ਵੀ ਚਖਾਇਆ ਅਤੇ ਉਹਨਾਂ ਨੂੰ ਟੇਸਟ ਵੀ ਕਰਾਇਆ। ਅਤੇ ਉਹਦੇ ਨਾਲ ਜੁੜਨ ਨਾਲ ਸਾਨੂੰ ਕੀ ਬੈਨੀਫਿਟ ਹੈ ਕਿ ਸਾਡਾ ਨੈਟਵਰਕ ਲੈਵਲ ਥੋੜ੍ਹਾ ਵੱਡਾ ਹੋ ਗਿਆ ਅਤੇ ਅਸੀਂ ਲੋਕਾਂ ਨੂੰ ਇੱਦਾਂ ਕਰਨਾ ਚਾਹਾਂਗੇ ਕਿ ਇੱਕ ਵਾਰੀ ਨੈਟਵਰਕਿੰਗ 'ਚ ਆਉਣ ਅਤੇ ਕੋਲੈਬੋਰੇਸ਼ਨ ਹੋ ਕੇ ਉਹਨਾਂ ਨੂੰ ਓਪਰਚੁਨਿਟੀਜ਼ ਅਸੀਂ ਐਕਸਪਲੋਰ ਕਰ ਸਕਦੇ ਹਾਂ ਉਹਨਾਂ ਦੇ ਨਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਕਿ ਤੁਹਾਡੀ ਅੱਜ ਸਟੋਰੀ ਸੁਣ ਕੇ ਔਰ ਤੁਹਾਡੇ ਵਿਊਜ਼ ਜਾਣ ਕੇ ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ ਕਿ ਅਗਰ ਯੰਗ ਐਂਟਰਪ੍ਰੀਨਿਓਰਸ ਅਗਰ ਅੱਗੇ ਆਉਣ, ਅਗਰ ਲੋਕ ਯੂਥ ਅੱਗੇ ਆਏ, ਤਾਂ ਮੈਂ ਸੋਚਦੀ ਹਾਂ ਕਿ ਮੈਨੂੰ ਲੱਗਦਾ ਹੈ ਕਿ ਇੰਡੀਆ ਦੇ ਵਿੱਚ ਵੀ ਰਿਸੋਰਸਿਸ ਦੀ ਕਮੀ ਨਹੀਂ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਨਹੀਂ ਹੈਗੀ।
ਬਸ ਜਿੱਥੇ ਕਮੀ ਆ ਰਹੀ ਉਹ ਹੈ ਕਿ ਕਿ ਯੂਥ ਸਕਿੱਲਫੁਲ ਨਹੀਂ ਹੈ, ਕਰ ਨਹੀਂ ਪਾ ਰਿਹਾ, ਉਹਨਾਂ ਨੂੰ ਅੱਛੀ ਮੈਂਟੋਰਸ਼ਿਪ ਨਹੀਂ ਮਿਲ ਰਹੀ ਹੈ। ਆਈ I think W S C C ਜਿਹੜਾ ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਕਿ ਇੰਨੇ ਗ੍ਰੈਂਡ ਲੈਵਲ 'ਤੇ ਇਸ ਤਰ੍ਹਾਂ ਦਾ ਕੰਮ ਕਰ ਰਹੀ ਹੈ ਕਿ ਸਾਰੇ ਜਿੰਨੇ ਵੀ ਸਾਰੇ ਐਂਟਰਪ੍ਰੀਨਿਓਰਸ ਨੇ ਉਹਨਾਂ ਨੂੰ ਇਕੱਠਾ ਕਰ ਰਹੀ ਹੈ। It's that's a very good job ਕਿ ਇੱਕ ਪਛਾਣ ਵੀ ਮਿਲਦੀ ਕਿ ਇੱਕ ਸਿੱਖ ਕਮਿਊਨਿਟੀ ਇਕੱਠੀ ਹੁੰਦੀ ਹੈ ਜਦੋਂ ਦੋ ਪਰਸੈਂਟ ਜਿਹੜੀ ਕਮਿਊਨਿਟੀ ਕਹਿੰਦੇ ਆ ਔਰ ਇਹ ਸਾਹਮਣੇ ਇਕੱਠੀ ਹੋ ਕੇ ਕਿ ਐਂਟਰਪ੍ਰੀਨਿਓਰਸ ਇਕੱਠੇ ਬੈਠੇ ਹੋਣ ਤਾਂ ਇੱਕ ਵੱਖਰਾ ਹੀ ਨਜ਼ਾਰਾ ਦਾ ਹੁੰਦਾ ਹੈ।
ਅਤੇ ਡਬਲਿਊ ਏ ਸੀ ਸੀ ਦੇ ਨਾਲ ਅਸੀਂ ਜਿਹੜਾ ਹੈ ਫਰੈਂਚਾਈਜ਼ ਐਕਸਪੋ ਕਰਨ ਜਾ ਰਹੇ ਹਾਂ, ਉਹਦੇ ਵਿੱਚ ਅਸੀਂ ਪਾਰਟੀਸਪੇਟ ਵੀ ਕਰ ਰਹੇ ਹਾਂ ਅਤੇ ਉਹਦੇ ਵਿੱਚ ਇਹੀ ਹੈਗਾ ਕਿ ਲੋਕੀ ਨਵੇਂ ਆਉਣ, ਯੂਥ ਆਏ ਜਾਂ ਜੋ ਵੀ ਆਏ, ਉਹ ਵੀ ਐਂਟਰਪ੍ਰੈਨਿਓਰ ਬਣੇ।
ਹਾਂਜੀ ਹਾਂਜੀ।
ਐਜ਼ ਅ ਡਿਸਟਰੀਬਿਊਟਰ ਵੀ ਉਹ ਐਂਟਰਪ੍ਰੈਨਿਓਰ ਹੈ, ਐਜ਼ ਅ ਸੁਪਰ ਸਟਾਕਿਸਟ ਵੀ ਐਂਟਰਪ੍ਰੈਨਿਓਰ ਹੈ ਅਤੇ ਅਸੀਂ ਵੀ ਉਹਨਾਂ ਨੂੰ ਡਿਸਟਰੀਬਿਊਸ਼ਨ ਓਪਰਚੁਨਿਟੀਜ਼ ਉੱਥੇ ਦੇ ਰਹੇ ਹਾਂ ਕਿ ਉਹ ਆਏ, ਸਾਡੇ ਨਾਲ ਜੁੜੇ।
ਹੂੰ ਹਾਂ ਹਾਂ
ਅਸੀਂ ਨਹੀਂ ਚਾਹੁੰਦੇ ਕਿ ਕੋਈ ਟਰਮ ਕੰਡੀਸ਼ਨ, ਕੋਈ ਵੱਡੇ ਅਮਾਊਂਟ ਨਾਲ ਉਹ ਜੁੜੇ। ਅਸੀਂ ਚਾਹੁੰਦੇ ਉਹ ਪੰਜਾਹ ਹਜ਼ਾਰ ਦੇ ਨਾਲ ਹੀ ਜੁੜੇ, ਪੱਚੀ ਹਜ਼ਾਰ ਨਾਲ ਹੀ ਜੁੜੇ।
ਹੂੰ ਹੂੰ
ਇੱਕ ਵਾਰੀ ਜੁੜੇਗਾ, ਜੁੜਨ ਤੋਂ ਬਾਅਦ ਉਹ ਕੀ ਹੈਗਾ ਕਿ ਆਪਣਾ ਮਾਰਕੀਟ ਸਲੋਲੀ ਸਲੋਲੀ ਗ੍ਰੈਜੂਅਲੀ ਉਹ ਆਪਣੇ ਐਕਸਪੈਂਡ ਕਰੇਗਾ, ਤਾਂ ਕਿ ਫਿਰ ਉਹ ਵੀ ਇੱਕ ਆਪਣੇ ਆਪ ਨੂੰ ਐਂਟਰਪ੍ਰੈਨਿਓਰ ਆਪਣੇ ਏਰੀਆ ਦਾ ਡਿਸਟਰੀਬਿਊਟਰਸ਼ਿਪ ਨਾਲ ਬਣ ਸਕਦਾ ਹੈ।
ਹੂੰ ਬਿਲਕੁਲ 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 ਜੀ।
ਉਹ ਵੀ ਓਪਰਚੁਨਿਟੀਜ਼ ਹੈਗੀਆਂ ਨੇ।
ਸੋ ਅੱਜ ਅਸੀਂ ਦੀਪਿੰਦਰ ਸਿੰਘ ਜੀ ਨਾਲ ਮਿਲੇ, ਜੋ ਕਿ ਰੋਜ਼ਾ ਹਰਬਲ ਕੇਅਰ ਦੇ ਫਾਊਂਡਰ ਵੀ ਨੇ। ਸੋ ਇਹਨਾਂ ਦੀ ਜਰਨੀ ਜਾਣ ਕੇ, ਇਹਨਾਂ ਦੀ ਜਰਨੀ ਸੁਣ ਕੇ, ਲਾਈਫ ਸਟੋਰੀ ਸੁਣ ਕੇ, ਇਹਨਾਂ ਦੀਆਂ ਪੂਰਾ ਐਂਟਰਪ੍ਰੀਨਿਓਰਸ਼ਿਪ ਦਾ ਸਫ਼ਰ ਸੁਣ ਕੇ ਅਸੀਂ ਬਹੁਤ ਮੋਟੀਵ ਮੋਟੀਵੇਟ ਹੋਏ ਹਾਂ। ਔਰ ਮੈਂ ਮੈਨੂੰ ਲੱਗਦਾ ਹੈ ਕਿ ਜਿੰਨੇ ਵੀ ਯੰਗ ਪ੍ਰੋਫੈਸ਼ਨਲਸ, ਜਿੰਨੇ ਕਿ ਯੰਗ ਜਨਰੇਸ਼ਨ ਦੇ ਬੱਚੇ ਇਸ ਇੰਟਰਵਿਊਜ਼ ਨੂੰ ਦੇਖ ਰਹੇ ਹੋਣਗੇ, ਸੁਣਗੇ, ਉਹ ਵੀ ਮੋਟੀਵੇਟ ਹੋਏ ਹੋਣਗੇ। ਸੋ ਇਹਨਾਂ ਦੀ ਜਰਨੀ ਬਹੁਤ ਜ਼ਿਆਦਾ ਇੰਸਪੀਰੇਸ਼ਨਲ ਹੈ। ਸੋ ਮੇਰੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ ਤੇ ਕਰਾਂਗੇ ਇੱਕ ਹੋਰ ਐਂਟਰਪ੍ਰੈਨਿਓਰ ਨਾਲ ਮੁਲਾਕਾਤ। ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।